ਪਿੰਡ ਚੇਤ ਸਿੰਘ ਵਾਲਾ, ਚੇਤ ਸਿੰਘ ਵਾਲੇ ਇੱਕ ਜਗ੍ਹਾ ਬਣੀ ਹੋਈ ਆ ਬਾਬਾ ਯੋਧਾ ਦਾਸ ਜੀ ਦੀ। ਬਾਬਾ ਯੋਧਾ ਦਾਸ ਜੀ ਇੱਕ ਤਪਸਵੀ ਹੋਏ ਆ, ਉਹਨਾਂ ਨੇ ਜਪ ਤਪ ਕੀਤਾ ਸੀ ਤੇ ਇੱਥੇ ਇੱਕ ਵੀ ਇੱਕ ਜਗ੍ਹਾ ਬਣੀ ਹੋਈ ਆ। ਤੇ ਜਿਹੜੀ ਮੇਨ ਗੁਰਦੁਆਰਾ ਸਾਹਿਬ ਵੱਡਾ ਬਣਿਆ ਹੋਇਆ, ਉੱਥੇ ਵੀ ਅੱਜ ਆਪਾਂ ਜਾਵਾਂਗੇ। ਉਹ ਬਣਿਆ ਹੋਇਆ ਇਹ ਤੋਂ ਅੱਗੇ ਸ਼ੇਰ ਸਿੰਘ ਵਾਲਾ, ਬੀਲੇ ਵਾਲਾ ਤੇ ਪਿੰਡ ਮਹਿਮੂਆਣਾ ਦੇ ਤਿੰਨਾਂ ਪਿੰਡਾਂ ਦੇ ਰਕਬੇ ਦੇ ਵਿਚਾਲੇ ਬਣਿਆ ਹੋਇਆ। ਆਪਣੇ ਸਾਹਮਣੇ ਚੇਤ ਸਿੰਘ ਵਾਲੇ ਦਾ ਸਰਕਾਰੀ ਸਕੂਲ। ਇਹ ਉਹ ਜਗ੍ਹਾ ਜੀ ਧੰਨ ਧੰਨ ਬਾਬਾ ਯੋਧਾ ਦਾਸ ਜੀ ਜਿਹੜਾ ਲਿਖਿਆ ਹੋਇਆ। ਆ ਆਪਣੇ ਸੱਜੇ ਨੂੰ ਜਾ ਰਹੀ ਹੈ ਸੜਕ ਪਿੰਡ ਮਚਾਕੀ ਕਲਾਂ ਨੂੰ, ਸਿੱਧਾ ਸ਼ੇਰ ਸਿੰਘ ਵਾਲਾ। ਜੇ ਆਪਾਂ ਸੱਜੇ ਜਾਂਦੇ ਆ ਤਾਂ ਫ਼ਰੀਦਕੋਟ ਸਾਦਿਕ ਰੋਡ ਤੇ ਚੜ੍ਹ ਜਾਂਗੇ, ਪਰ ਆਪਾਂ ਪਿੰਡਾਂ ਵਿੱਚ ਦੀ ਜਾਣਾ, ਸੋ ਚੱਲਦੇ ਆ ਪਿੰਡ ਹੁਣ। ਚੇਤ ਸਿੰਘ ਵਾਲੇ ਤੋਂ ਅੱਗੇ ਸ਼ੇਰ ਸਿੰਘ ਵਾਲਾ। ਇਹ ਚੇਤ ਸਿੰਘ ਵਾਲੇ ਦੀ ਵਾਰ-ਵਾਰ ਫਿਰਨੀ ਆ। ਵੱਧਦੇ ਆ ਅੱਗੇ। ਅਸੀਂ ਹੱਸ ਹੱਸ ਕਹੀਏ ਸਾਡਾ ਟਿੱਬਿਆਂ ਦਾ ਦੇਸ। ਸਾਹਮਣੇ ਪਿੰਡ ਸ਼ੇਰ ਸਿੰਘ ਵਾਲਾ। ਚੱਲਦੇ ਆ ਪਿੰਡ ਸ਼ੇਰ ਸਿੰਘ ਵਾਲੇ, ਫਿਰ ਉਸ ਤੋਂ ਅੱਗੇ ਨਿਕਲਾਂਗੇ। ਪਿੰਡ ਸ਼ੇਰ ਸਿੰਘ ਵਾਲਿਆਂ ਚ ਵੜਦਿਆਂ ਹੀ ਇਦਾਂ ਦਾ ਦ੍ਰਿਸ਼ ਆਪਣੇ ਸਾਹਮਣੇ ਆ। ਮੰਦਰ ਹੈ ਇੱਕ। ਹੁਣ ਘੁੰਮਦੇ ਹਾਂ ਆਪਾਂ ਪਿੰਡ ਦੀ ਫਿਰਨੀ ਦੇ ਉੱਤੋਂ ਦੀ। ਆਪਾਂ ਹੁਣ ਹੈਗੇ ਆ ਪਿੰਡ ਸ਼ੇਰ ਸਿੰਘ ਵਾਲੇ ਦੀ ਫਿਰਨੀ ਤੇ। ਸਾਹਮਣੇ ਪਿੰਡ ਦਾ ਸਰਕਾਰੀ ਸਕੂਲ।
ਜਦੋਂ ਅਸੀਂ ਪੜ੍ਹਦੇ ਹੁੰਦੇ ਸੀਗੇ ਉਦੋਂ ਸੁਣਨ ਚ ਆਉਂਦਾ ਸੀਗਾ, ਵੱਡੇ ਗੱਲਾਂ ਕਰਦੇ ਹੁੰਦੇ ਸੀਗੇ ਵੀ ਸ਼ੇਰ ਸਿੰਘ ਵਾਲੇ ਦੇ ਮੁਲਾਜ਼ਮ ਬਹੁਤ ਆ, ਸਰਕਾਰੀ ਮੁਲਾਜ਼ਮ ਬਹੁਤ ਸੀ, ਕਿਉਂਕਿ ਇੱਥੇ ਬਹੁਤ ਪੁਰਾਣਾ ਸਕੂਲ ਸੀਗਾ ਇਹ, ਸੀਨੀਅਰ ਸੈਕੰਡਰੀ ਸਕੂਲ। ਆਹ ਜਿਹੜੀ ਪਿੱਛੇ ਸੜਕ ਨਾਲ ਜਾਂਦੀ ਹੈ ਸਕੂਲ ਦੇ, ਇਹ ਜਾਂਦੀ ਹੈ ਢਾਬ ਨੂੰ। ਢਾਬ ਆਪਾਂ ਇੱਕ ਦਿਨ ਪਹਿਲਾਂ ਜਾ ਆਏ ਸੀਗੇ। ਤੇ ਮੁਲਾਜ਼ਮ ਹੈ ਵੀ ਹੈ ਇੱਥੋਂ ਦੇ, ਸਰਕਾਰੀ ਅਦਾਰਿਆਂ 'ਚ ਬਹੁਤ ਸੇਵਾਵਾਂ ਦਿੱਤੀਆਂ ਇਸ ਪਿੰਡ ਨੇ। ਮੇਰੇ ਬਾਪੂ ਹੋਰੇ ਵੀ ਸ਼ਾਇਦ ਇੱਥੇ ਹੀ ਪੜ੍ਹੇ ਆ। ਬਾਪੂ ਕਹਿੰਦਾ ਹੁੰਦਾ ਸੀ ਸ਼ੇਰ ਸਿੰਘ ਵਾਲੇ ਅਸੀਂ ਤੁਰ ਕੇ ਜਾਂਦੇ ਹੁੰਦੇ ਸੀਗੇ, ਉਦੋਂ ਤਾਂ ਕੋਈ ਸਾਧਨ ਵੀ ਨਹੀਂ ਹੁੰਦੇ ਸੀਗੇ। ਜੇ ਗੱਲ ਕਰੀਏ ਤਾਂ ਆਪਾਂ ਸੱਠ ਦੇ ਦਹਾਕੇ ਦੀ। ਇਹ ਸ਼ੇਰ ਸਿੰਘ ਵਾਲੇ ਦੀ ਫਿਰਨੀ। ਪਿੰਡ ਸ਼ੇਰ ਸਿੰਘ ਵਾਲੇ ਦਾ ਇੱਕ ਮੇਰਾ ਮਿੱਤਰ ਆ ਜੇਪੀ, ਅਧਿਆਪਕ ਆ ਉਹ, ਸਾਇੰਸ ਟੀਚਰ ਆ, ਤੇ ਉਹਨਾਂ ਦੇ ਫਾਦਰ ਸਾਹਿਬ ਵੀ ਅਧਿਆਪਕ ਹੀ ਸੀ ਸੀਗੇ, ਟੀਚਰ ਸੀ ਉਹਨਾਂ ਦੇ ਫਾਦਰ ਸਾਹਿਬ ਵੀ। ਤੇ ਹੁਣ ਆਪਾਂ ਸ਼ੇਰ ਸਿੰਘ ਵਾਲੇ ਤੋਂ ਨਿਕਲਦੇ ਹਾਂ ਬਾਹਰ ਨੂੰ। ਇਹ ਸੜਕ ਅੱਗੇ ਜਾਂਦੀ ਹੈ ਗੁਰਦੁਆਰਾ ਬੌਲੀ ਸਾਹਿਬ ਨੂੰ, ਜਿੱਥੇ ਜਿਹਦਾ ਆਪਾਂ ਪਿੰਡ ਚੇਤ ਸਿੰਘ ਵਾਲੇ ਜਿਹੜਾ ਜ਼ਿਕਰ ਕੀਤਾ ਸੀਗਾ ਬਾਬਾ ਯੋਧਾ ਦਾਸ ਜੀ ਦਾ। ਇੱਥੇ ਤਿੰਨਾਂ ਪਿੰਡਾਂ ਦੇ ਸੰਧ ਵਿੱਚ ਵਿਚਾਲੇ ਸ਼ੇਰ ਸਿੰਘ ਵਾਲਾ, ਬੀਲੇ ਵਾਲਾ ਤੇ ਪਿੰਡ ਮਹਿਮੂਆਣਾ, ਤਿੰਨਾਂ ਪਿੰਡਾਂ ਦਾ ਰਕਬਾ ਲੱਗਦਾ ਉਸ ਗੁਰਦੁਆਰੇ ਦੇ ਆਸੇ-ਪਾਸੇ। ਚੱਲਦੇ ਹਾਂ ਗੁਰਦੁਆਰਾ ਸਾਹਿਬ, ਦਰਸ਼ਨ ਕਰਦੇ ਹਾਂ। ਇਹ ਹੈ ਗੁਰਦੁਆਰਾ ਬੌਲੀ ਸਾਹਿਬ। ਇੱਥੇ ਬਾਬਾ ਯੋਧਾ ਦਾਸ ਜੀ ਨੇ ਤਪ ਕੀਤਾ ਸੀ। ਅੱਜ ਉਹਨਾਂ ਦੀ ਬਰਸੀ ਮਨਾਈ ਜਾ ਰਹੀ ਹੈ ਇੱਥੇ ਤੇ ਸੰਗਤਾਂ ਪਹੁੰਚ ਰਹੀਆਂ ਇੱਥੇ। ਇਲਾਕਾ ਨਿਵਾਸੀ ਜਿਵੇਂ ਹੁਣ ਆਸੇ-ਪਾਸੇ ਦੇ ਪਿੰਡ ਹੋ ਗਏ, ਸ਼ੇਰ ਸਿੰਘ ਵਾਲਾ, ਬੀਲੇ ਵਾਲਾ, ਮਹਿਮੂਆਣਾ, ਇਹ ਪਿੰਡ ਰਲ ਕੇ ਇੱਥੇ ਇਹ ਸਮਾਗਮ ਕਰਾਉਂਦੇ ਆ ਬਾਬਾ ਯੋਧਾ ਦਾਸ ਜੀ ਦੀ ਯਾਦ ਦੇ ਵਿੱਚ। ਤੇ ਇਹ ਇੱਥੋਂ ਦਾ ਇਤਿਹਾਸ ਆ, ਧੰਨ ਧੰਨ ਬਾਬਾ ਯੋਧਾ ਦਾਸ ਜੀ ਦਾ ਸੰਖੇਪ ਸੰਖੇਪ ਇਤਿਹਾਸ ਆ ਜਿਹੜਾ, ਇਹ ਤੁਸੀਂ ਰੋਕ ਕੇ ਪੜ੍ਹ ਲਿਓ ਜੇ। ਉਧਰ ਸਾਹਮਣੇ ਲੰਗਰ ਹਾਲ ਬਣਿਆ ਵਾ।
ਇਹ ਸਾਹਮਣੇ ਆਪਣੇ ਦਰਬਾਰ ਸਾਹਿਬ ਆ। ਆਪਣੀ ਸਕਰੀਨ ਤੇ ਹੁਣ ਪਿੰਡ ਆ ਗਿਆ ਜੀ ਜੰਡ ਵਾਲਾ। ਜੰਡ ਵਾਲਾ ਜ਼ਿਲ੍ਹਾ ਜ਼ਿਲ੍ਹਾ ਫ਼ਰੀਦਕੋਟ ਦਾ ਹੈ। ਇੱਕ ਜੰਡ ਵਾਲਾ ਇੱਧਰ ਜਦੋਂ ਫ਼ਰੀਦਕੋਟ ਤੋਂ ਆਪਾਂ ਮੁੱਦਕੀ ਨੂੰ ਜਾਂਦੇ ਹਾਂ, ਚੰਦ ਬਾਜੇ ਦੇ ਬਿਲਕੁਲ ਨਾਲ ਪਿੰਡ ਪੈਂਦਾ ਜੰਡ ਵਾਲਾ, ਉਹ ਜ਼ਿਲ੍ਹਾ ਫਿਰੋਜ਼ਪੁਰ ਦਾ ਪਿੰਡ ਹੈ। ਪਰ ਇਹ ਜੰਡ ਵਾਲਾ ਸੰਧੂਆਂ ਵੱਜਦਾ ਜ਼ਿਲ੍ਹੇ ਫ਼ਰੀਦਕੋਟ 'ਚ। ਇੱਥੋਂ ਦਾ ਜਿਹੜਾ ਇਹ ਸਰਪੰਚ ਸਾਹਿਬ ਆ ਗਗਨਦੀਪ ਸਿੰਘ, ਉਹ ਵੀ ਆਪਣੇ ਮਿੱਤਰ ਆ। ਪਿੰਡ ਜੰਡ ਵਾਲੇ ਦੀਆਂ ਗਲੀਆਂ। ਆਪਣੀ ਸਕਰੀਨ 'ਚ ਸਾਹਮਣੇ ਨਿਸ਼ਾਨ ਸਾਹਿਬ, ਪਿੰਡ ਦਾ ਗੁਰੂ ਘਰ। ਇੱਥੇ ਹੀ ਪਿੰਡ ਦੀ ਸੱਥ ਵੀ ਆ, ਬਜ਼ੁਰਗ ਇੱਥੇ ਬੈਠਦੇ ਆ, ਪਿੰਡ ਦੀ ਪਾਰਲੀਮੈਂਟ ਜਿਹਨੂੰ ਆਪਾਂ ਕਹਿ ਦਿੰਦੇ ਆ। ਆ ਨਿੰਮ ਥੱਲੇ ਇੱਥੇ ਜੁੜਦੇ ਆ। ਇਹ ਪਿੰਡ ਦਾ ਗੁਰੂ ਘਰ। ਵੱਧਦੇ ਹੁਣ ਆਪਾਂ ਅੱਗੇ। ਇਹ ਪਿੰਡ ਜੰਡਵਾਲ ਦਾ ਸਰਕਾਰੀ ਮਿਡਲ ਸਕੂਲ, ਐਲੀਮੈਂਟਰੀ ਜਿਹਨੂੰ ਕਹਿ ਦਿੰਦੇ ਹਾਂ ਹੁਣ ਆਪਾਂ। ਇਹ ਸਕੂਲ ਦੇ ਵਿੱਚ ਵੀ ਆਪਾਂ ਕਿਸੇ ਸਮੇਂ ਖੇਡ ਕੇ ਖੇਡਣ ਆਉਂਦੇ ਹੁੰਦੇ ਸੀਗੇ। ਇੱਥੇ ਵਾਲੀਬਾਲ ਵੀ ਖੇਡੇ ਆ, ਕ੍ਰਿਕਟ ਵੀ ਖੇਡੇ ਆ। ਇੱਥੋਂ ਦੇ ਬੜੇ ਮਿੱਤਰ ਆ, ਬੜੀਆਂ ਯਾਦਾਂ ਜੁੜੀਆਂ ਇਹ ਸਕੂਲ ਦੇ ਨਾਲ। ਬਹੁਤ ਸਮਾਂ ਖੇਡੇ ਆ ਇੱਥੇ ਇਸ ਸਕੂਲ ਦੇ ਵਿੱਚ। ਹੁਣ ਆਪਾਂ ਵੱਧਦੇ ਹਾਂ ਅੱਗੇ, ਪਿੰਡ ਢਿੱਲਵਾਂ ਖੁਰਦ। ਸੱਜਣੋ, ਹੁਣ ਆਪਾਂ ਪਹੁੰਚ ਗਏ ਹਾਂ ਪਿੰਡ ਢਿੱਲਵਾਂ ਖੁਰਦ। ਢਿੱਲਵਾਂ ਖੁਰਦ ਦੇ ਵੀ ਆਪਣੇ ਮਿੱਤਰ ਹੈਗੇ ਆ, ਬਾਈ ਭੁਪਿੰਦਰ ਆ, ਮੈਂਬਰ ਆ, ਮੈਂਬਰ ਪੰਚਾਇਤ ਆ ਉਹ, ਤੇ ਉਹਦਾ ਵੱਡਾ ਭਾਈ ਲਖਵਿੰਦਰ ਕੱਪਾ ਕਹਿੰਦੇ ਆ ਜਿਹਨੂੰ ਪਿਆਰ ਨਾਲ। ਤੇ ਹੋਰ ਵੀ ਇੱਥੋਂ ਦੇ ਮੁੰਡੇ ਸੀਗੇ ਨਾਲ ਪੜ੍ਹੇ ਆ। ਇੱਕ ਸ਼ਾਇਦ ਅਮਰਿੰਦਰ ਸੀ ਮੁੰਡੇ ਦਾ ਨਾਂ, ਅਮਰਿੰਦਰ, ਤੇ ਇੱਕ ਹੈਪੀ ਹੁੰਦਾ ਸੀਗਾ ਜਿਹੜਾ ਨਾਲ ਪੜ੍ਹਿਆ। ਆਪਣੇ ਮਿੱਤਰਾਂ ਦੇ ਘਰ ਆ। ਹੁਣ ਕੰਮੀ ਧੰਦੀ ਗਏ ਹੋਏ ਹੋਣਗੇ, ਖੇਤਾਂ ਖੂਤਾਂ ਨੂੰ ਗਏ ਹੋਣਗੇ ਉਹ ਪਾਣੀ ਪੂਣੀ ਮੋੜਨ, ਝੋਨੇ ਦੀ ਰੁੱਤ ਆ। ਇਹ ਪਿੰਡ ਵਾਲਿਆਂ ਨੇ ਪਾਰਕ ਬਣਾਇਆ, ਪਿੰਡ ਦੀ ਪੰਚਾਇਤ ਨੇ।
ਹੁੰਨੇ ਆ ਪਿੰਡ ਦੇ ਵਿੱਚ ਦੀ ਢਿੱਲਵਾਂ ਖੁਰਦ, ਪਿੰਡ ਢਿੱਲਵਾਂ ਖੁਰਦ ਦੀ ਫਿਰਨੀ। ਆਪਣੀ ਸਕਰੀਨ ਤੇ ਸਾਹਮਣੇ ਪਿੰਡ ਸਾਧੂ ਵਾਲਾ, ਸਾਧੂ ਵਾਲਾ ਸਾਦਕ ਦੇ ਬਿਲਕੁਲ ਨਾਲ ਹੀ ਪੈਂਦਾ ਹੈ, ਸਾਦਕ ਕਸਬੇ ਦੇ ਨਾਲ। ਘੁੰਮਦੇ ਆ ਪਿੰਡ ਸਾਧੂ ਵਾਲਾ। ਆ ਇਧਰਲੇ ਪਾਸੇ ਜਾਲ ਤਾਂ ਲੱਗਿਆ ਵਾ, ਪਰ ਨੈੱਟ ਜਾਲ ਤੋਂ ਮੈਨੂੰ ਯਾਦ ਆ ਗਿਆ, ਦੋ ਹਜ਼ਾਰ ਦੇ ਕਰੀਬ ਦੀ ਗੱਲ ਹੋਣੀ ਹੈ, ਦੋ ਹਜ਼ਾਰ ਦੋ ਜਾਂ ਇੱਕ ਦੀ। ਉਸ ਟਾਈਮ ਦੇ ਵਿੱਚ ਨਾ ਪਿੰਡ ਤਰਖਾਣ ਵਾਲੇ ਦੀ ਟੀਮ ਬਹੁਤ ਸਿਰਾ ਹੁੰਦੀ ਸੀ ਵਾਲੀਬਾਲ ਸ਼ੂਟਿੰਗ ਦੀ। ਛਿੰਦਾ ਖੇਡਦਾ ਹੁੰਦਾ ਸੀਗਾ, ਛਿੰਦਾ ਤਰਖਾਣ ਵਾਲੇ ਦਾ ਬਹੁਤ ਜ਼ਬਰਦਸਤ ਪਲੇਅਰ ਸੀਗਾ। ਸਾਡਾ ਮੈਚ ਪੈ ਗਿਆ ਇੱਥੇ, ਇੱਥੇ ਟੂਰਨਾਮੈਂਟ ਸੀਗਾ ਸਾਧੂ ਵਾਲੇ, ਸਾਡਾ ਮੈਚ ਪੈ ਗਿਆ ਸਾਧੂ ਵਾਲੇ ਉਹਦੇ ਨਾਲ, ਤਰਖਾਣ ਵਾਲੇ ਨਾਲ। ਤਰਖਾਣ ਵਾਲੇ ਨਾਲ ਮੈਚ ਪੈ ਗਿਆ ਤੇ ਸਾਨੂੰ ਹੋ ਗਿਆ ਲੈ ਵੀ ਮਿੱਤਰੋ ਪਹਿਲੇ ਰਾਊਂਡ 'ਚ ਹੀ ਗਏ ਬਾਹਰ ਆ ਆਪਾਂ ਤਾਂ। ਪਰ ਅਸੀਂ ਤਰਖਾਣ ਵਾਲਾ ਹਰਾਤਾ ਤੇ ਸਾਡਾ ਚਾਅ ਨਾ ਚੱਕਿਆ ਜਾਵੇ, ਓਏ ਆਪਾਂ ਤਰਖਾਣ ਵਾਲਾ ਹਰਾਤਾ, ਓਏ ਛਿੰਦੇ ਵਰਗਿਆਂ ਨੂੰ ਹਰਾਤਾ ਆਪਾਂ। ਬਹੁਤ ਜ਼ਬਰਦਸਤ ਟੀਮ ਸੀਗੀ ਤਰਖਾਣ ਵਾਲੇ ਦੀ। ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤਰਖਾਣ ਵਾਲਾ। ਪਿੰਡ ਦਾ ਗੁਰੂ ਘਰ ਸਾਧੂ ਵਾਲੇ ਦਾ। ਪਿੰਡ ਸਾਧੂ ਵਾਲੇ ਦੀ ਫਿਰਨੀ।
ਆਪਾਂ ਹੈਗੇ ਆ ਜੀ ਹੁਣ ਫਿਰੋਜ਼ਪੁਰ ਸ੍ਰੀ ਮੁਕਤਸਰ ਸਾਹਿਬ ਰੋਡ ਦੇ ਉੱਤੇ। ਇਹ ਰੋਡ ਹਾਲੇ ਕੰਪਲੀਟ ਨਹੀਂ ਹੋਇਆ ਹੈਗਾ, ਕਿਤੋਂ ਬਣ ਗਿਆ, ਕਿਤੋਂ ਨਹੀਂ ਬਣਿਆ ਹੈਗਾ। ਤੇ ਸਾਹਮਣੇ ਆਪਣੇ ਹੈਗਾ ਪਿੰਡ ਸਾਦਕ। ਸਾਦਕ ਹੁਣ ਕਸਬਾ ਹੀ ਆ। ਇੱਥੋਂ ਦੇ ਸਾਡੇ ਮਿੱਤਰ ਹੈਗੇ ਪਰਮਿੰਦਰ ਵਰਗੇ, ਜਿਹੜੇ ਅੱਜ ਕੱਲ੍ਹ ਆਸਟ੍ਰੇਲੀਆ 'ਚ ਬੈਠੇ ਆ। ਪਰਮਿੰਦਰ ਨੂੰ ਇਹ ਸਪੈਸ਼ਲ ਅੱਜ ਲਿੰਕ ਭੇਜਾਂਗੇ ਇਸ ਵੀਡੀਓ ਦਾ ਵੀ ਲੈ ਬਈ ਆਪਦਾ ਪਿੰਡ ਦੇਖ ਲਾ। ਚੱਲਦੇ ਆਂ ਸਾਦਕ ਪਿੰਡ ਦੇ ਵਿੱਚ। ਸਾਦਕ 'ਚ ਆਪਾਂ ਆ ਰਹੇ ਹਾਂ ਫਿਰੋਜ਼ਪੁਰ ਵਾਲੀ ਸਾਈਡ ਤੋਂ। ਸਾਹਮਣੇ ਚੌਂਕ ਆ ਗਿਆ, ਚੌਂਕ ਤੋਂ ਖੱਬੇ ਫਰੀਦਕੋਟ ਰੋਡ, ਸਿੱਧਾ ਸ੍ਰੀ ਮੁਕਤਸਰ ਸਾਹਿਬ। ਸੱਜੇ ਨੂੰ ਦੋ ਰੋਡ ਜਾਂਦੇ ਆ। ਆਹ ਰੋਡ ਜਾਂਦਾ ਗੁਰੂ ਹਰਸਹਾਇ ਨੂੰ ਤੇ ਜਿਹੜਾ ਰੋਡ ਆਪਾਂ ਮੁੜਾਂਗੇ ਪਿੰਡ 'ਚ ਵੜਨ ਵਾਸਤੇ, ਉਹ ਆ ਜੰਡ ਸਾਹਿਬ ਨੂੰ ਜਾਂਦਾ। ਇਹ ਆ ਜੰਡ ਸਾਹਿਬ ਰੋਡ। ਸਾਦਕ ਦਾ ਬਾਜ਼ਾਰ ਹਾਲੇ ਬੰਦ ਪਿਆ, ਹਾਲੇ ਸਮਾਂ ਕੁਛ ਨਹੀਂ ਹੋਇਆ, ਸਾਢੇ ਛੇ ਦਾ ਟਾਈਮ ਹੋਇਆ, ਲਗਭਗ ਅੱਠ ਵਜੇ ਬਾਜ਼ਾਰ ਖੁੱਲ੍ਹਦਾ। ਹੁਣ ਵੜਦੇ ਹਾਂ ਆਪਾਂ ਪਿੰਡ ਸਾਦਕ ਪਿੰਡ ਦੇ ਵਿੱਚ। ਦੂਰਭਾਸ਼ ਕੇਂਦਰ ਲਿਖਿਆ ਵਾ, ਐਕਸਚੇਂਜ ਹੋਣੀ ਆ ਇਹ, ਜਿਹੜੀ ਕਿ ਹੁਣ ਲਗਭਗ ਬਣਦੀ ਆ। ਤੇ ਇਹ ਹਸਪਤਾਲ ਆ ਸਾਦਕ ਦਾ, ਸੀ ਐਚ ਸੀ ਸਰਕਾਰੀ ਕਮਿਊਨਿਟੀ ਹੈਲਥ ਸੈਂਟਰ। ਪਿੰਡ ਸਾਦਕ ਦੀ ਫਿਰਨੀ। ਪਰਮਿੰਦਰ, ਦੇਖ ਲਾ ਬਈ ਤੇਰਾ ਪਿੰਡ। ਹੁਣ ਆਪਾਂ ਪਹੁੰਚ ਗਏ ਜੀ ਪਿੰਡ ਸੰਗਤਪੁਰਾ। ਸੰਗਤਪੁਰੇ ਆ ਗਏ ਆ। ਇਸ ਪਿੰਡ ਨੂੰ ਸਾਧਾਂ ਵਾਲਾ ਵੀ ਕਹਿੰਦੇ ਆ ਕਈ ਸੱਜਣ, ਸਾਧਾਂ ਵਾਲਾ ਵੀ ਕਹਿੰਦੇ ਆ। ਪਿਛਲੀ ਵਾਰੀ ਜਦੋਂ ਆਪਾਂ ਇੱਧਰ ਲਹਿੰਦੇ ਵਾਲੇ ਪਾਸੇ ਆਏ ਸੀਗੇ ਫਰੀਦਕੋਟ ਤੋਂ, ਜਦੋਂ ਆ ਦੀਪ ਸਿੰਘ ਵਾਲਾ, ਕੌਣੀ, ਪਿੰਡੀ ਇਦਾਂ ਦੇ ਪਿੰਡ ਕੀਤੇ ਸੀ, ਝੋਕ ਸਰਕਾਰੀ ਵੀ ਗਏ ਸੀ, ਖਾਸੇ ਪਿੰਡ ਕੀਤੇ ਸੀ ਉਸ ਦਿਨ, ਵੀਹ ਪੱਚੀ ਪਿੰਡ ਕੀਤੇ ਸੀਗੇ। ਤਾਂ ਉਸ ਦਿਨ ਇਹ ਪਿੰਡ ਰਹਿ ਗਿਆ ਸੀਗਾ, ਸਾਦਕ ਰਹਿੰਦਾ ਸੀ। ਜਿਹੜੇ ਵੀ ਮਤਲਬ ਕਿ ਪਿਛਲੀ ਵਾਰੀ ਪਿੰਡ ਰਹਿੰਦੇ ਸੀ, ਅੱਜ ਆਪਾਂ ਉਹ ਘੁੰਮ ਰਹੇ ਹਾਂ। ਉਹਨਾਂ ਪਿੰਡਾਂ ਦੇ ਵਿੱਚ ਜਾਣਾ ਅੱਜ ਆਪਾਂ ਜਿਹੜੇ ਪਿਛਲੀ ਵਾਰੀ ਰਹਿ ਗਏ ਸੀ ਫਰੀਦਕੋਟ ਦੇ ਲਹਿੰਦੇ ਵਾਲੇ ਪਾਸੇ ਪਿੰਡ। ਆਪਾਂ ਹੁਣ ਹੈਗੇ ਆ ਪਿੰਡ ਸੰਗਤਪੁਰਾ। ਇਹ ਪਿੰਡ ਦੀ ਫਿਰਨੀ। ਆਪਣੀ ਸਕਰੀਨ ਤੇ ਪਿੰਡ ਸੰਗਤਪੁਰੇ ਦਾ ਗੁਰੂ ਘਰ।
ਸਾਹਮਣੇ ਸ਼ਾਇਦ ਮੰਦਿਰ ਆ। ਇਹ ਪਿੰਡ ਦਾ ਸਕੂਲ ਹੈ। ਪਿੰਡ ਸੰਗਤਪੁਰੇ ਨੂੰ ਤੋਂ ਕੌਣੀ ਨੂੰ ਆਉਂਦਿਆਂ ਨੂੰ ਇੱਕ ਸ਼ਾਨਦਾਰ ਦ੍ਰਿਸ਼। ਬਾਪੂ ਸਤਿ ਸ਼੍ਰੀ ਅਕਾਲ। ਬੋਹੜ ਦਾ ਦਰਖਤ ਸੀਗਾ, ਬਹੁਤ ਸੋਹਣਾ। ਸਾਦਿਕ ਗੁਰੂ ਹਰਸਹਾਇ ਰੋਡ ਤੋਂ ਹੁਣ ਆਪਾਂ ਆ ਗਏ ਆ ਪਿੰਡ ਰੁਪਈਆਂ ਵਾਲੇ ਦੇ ਰਾਹ ਤੇ। ਇਹ ਲਿੰਕ ਸੜਕ ਜਾਂਦੀ ਆ, ਸਾਫ਼ ਆ ਸੜਕ। ਸਾਹਮਣੇ ਪਿੰਡ ਰੁਪਈਆਂ ਵਾਲਾ ਆ ਗਿਆ। ਪਿੰਡ ਦਾ ਨਾਂ ਰੁਪਈਏ ਸ਼ਾਇਦ ਹੋ ਸਕਦਾ ਇੱਥੋਂ ਦੇ ਲੋਕਾਂ ਕੋਲੇ ਰੁਪਈਏ ਵੱਧ ਹੋਣਗੇ ਤਾਂ ਰੁਪਈਆਂ ਵਾਲਾ ਨਾਂ ਹੈ। ਸਾਦਿਕ ਗੁਰੂ ਹਰਸਹਾਇ ਰੋਡ ਤੋਂ ਲਿੰਕ ਰੋਡ ਫੜਿਆ ਸੀਗਾ ਆਪਾਂ, ਹੁਣ ਇਹ ਪਿੰਡ ਰੁਪਈਆਂ ਵਾਲੇ ਦਾ। ਆਪਣੀ ਸਕਰੀਨ ਤੇ ਪਿੰਡ ਰੁਪਈਆਂ ਵਾਲਾ। ਪਿੰਡ ਰੁਪਈਆਂ ਵਾਲੇ ਦੀ ਫਿਰਨੀ ਤੇ। ਪਿੰਡ ਦੀਆਂ ਜਿਹੜੇ ਲੋਕਾਂ ਨੇ ਕੋਠੀਆਂ ਪਾਈਆਂ ਵੀਆਂ, ਉੱਥੋਂ ਹੀ ਪਤਾ ਲੱਗਦਾ ਵੀ ਸੱਚੀ ਪਿੰਡ ਰੁਪਈਏ ਹੈਗੇ ਆ। ਰੁਪਈਆਂ ਵਾਲਾ ਸਹੀ ਨਾਂ ਇਹਦਾ। ਬਾਕੀ ਸਾਫ ਸੁਥਰਾ ਪਿੰਡ ਆ। ਇਹ ਪਿੰਡ ਰੁਪਈਆਂ ਵਾਲੇ ਦੀ ਫਿਰਨੀ। ਖੱਬੇ ਕੌਣੀ, ਕੌਣੀ ਆਪਾਂ ਜਾ ਆਏ ਸੀਗੇ। ਇਦਾਂ ਦੀਆਂ ਗੱਲਾਂ ਬਾਤਾਂ, ਇਦਾਂ ਦਾ ਦ੍ਰਿਸ਼, ਇਦਾਂ ਦੇ ਘਰ ਪਿੰਡ ਰੁਪਈਆਂ ਵਾਲੇ ਦੇ। ਇਹ ਪਿੰਡ ਰੁਪਈਆਂ ਵਾਲੇ ਦੀ ਫਿਰਨੀ ਆ। ਪਿੰਡ ਰੁਪਈਆਂ ਵਾਲੇ ਤੋਂ ਪਿੰਡ ਸੰਗਰਾਹੂਰ ਨੂੰ ਜਾਂਦਾ ਹੈ ਕੱਚਾ ਰਾਹ। ਕੱਚੇ ਰਾਹ ਦਾ ਤਜਰਬਾ ਇੱਕ ਦਿਨ ਆਪਾਂ ਪਹਿਲਾਂ ਵੀ ਲਿਆ ਸੀਗਾ, ਜਦੋਂ ਭਾਗ ਸਿੰਘ ਵਾਲੇ ਤੋਂ ਕਿੰਗਰੇ ਨੂੰ ਆਏ ਸੀਗੇ। ਆ ਟਿੱਬੇ ਆ ਨਾਲ, ਬਹੁਤ ਵਧੀਆ ਰਾਹ ਹੈ। ਤਿੱਤਰ ਬੋਲ ਰਹੇ ਆ।
ਤਿੱਤਰ ਜਦੋਂ ਬੋਲਦਾ ਨਾ, ਇੱਕ ਗੱਲ ਸੁਣੀ ਸੀਗੀ ਮੈਂ, ਉਹਦੇ ਵਿੱਚ ਤਿੰਨ ਜਣੇ ਹੁੰਦੇ ਆ, ਇੱਕ ਜੱਟ ਹੁੰਦਾ, ਇੱਕ ਬਾਣੀਆ ਤੇ ਇੱਕ ਕੋਈ ਰੱਬ ਦਾ ਭਗਤ ਹੁੰਦਾ। ਉਹ ਕਹਿੰਦੇ ਵੀ ਤਿੱਤਰ ਕਹਿੰਦਾ ਕੀ ਆ? ਜਿਹੜਾ ਤਾਂ ਸੀਗਾ ਬਾਣੀਆ, ਉਹ ਕਹਿੰਦਾ ਵੀ ਇਹ ਕਹਿੰਦਾ ਨੂਣ ਤੇਲ ਅਦਰਕ। ਤੇ ਜਿਹੜਾ ਸੀਗਾ ਰੱਬ ਦਾ ਭਗਤ, ਉਹ ਕਹਿੰਦਾ ਇਹ ਕਹਿੰਦਾ ਭਗਵਾਨ ਤੇਰੀ ਕੁਦਰਤ। ਜੱਟ ਦਾ ਹੁਣ ਮੇਰੇ ਯਾਦ ਨਹੀਂ ਵੀ ਉਹਨੇ ਕੀ ਆਖਿਆ ਸੀਗਾ। ਤੇ ਤੁਸੀਂ ਵੀ ਇਸ ਚੀਜ਼ ਤੇ ਗੌਰ ਕਰੋ, ਜਦੋਂ ਕਿਤੇ ਤਿੱਤਰ ਬੋਲਦਾ ਵੀ ਸੱਚੀ ਇਦਾਂ ਲੱਗਦਾ ਜਿਵੇਂ ਕਹਿੰਦਾ ਹੋਵੇ ਭਗਵਾਨ ਤੇਰੀ ਕੁਦਰਤ। ਬਾਕੀ ਜੇ ਤੁਹਾਨੂੰ ਪਤਾ ਹੋਵੇ ਵੀ ਜੱਟ ਨੇ ਕੀ ਆਖਿਆ ਸੀਗਾ ਤਾਂ ਉਹ ਜ਼ਰੂਰ ਕਮੈਂਟ ਕਰਕੇ ਦੱਸਿਓ ਜੇ। ਪਿੰਡ ਰੁਪਈਆਂ ਵਾਲੇ ਤੋਂ ਸੰਗਰਾਹੂਰ ਨੂੰ ਜਾਂਦਾ ਰਾਹ, ਆਨੰਦ, ਹਰਿਆਲੀ, ਬਹੁਤ ਸੋਹਣਾ ਮੌਸਮ। ਇਹ ਹੈ ਜੀ ਪਿੰਡ ਸੰਗਰਾਹੂਰ, ਸੰਗਰਾਹੂਰ ਦੀ ਫਿਰਨੀ। ਇੱਥੋਂ ਦੀ ਵੀ ਵਾਲੀਬਾਲ ਦੀ ਟੀਮ ਸ਼ੂਟਿੰਗ ਦੀ ਵਧੀਆ ਸੀਗੇ, ਬਾਈ ਮੰਗਲ ਵਰਗੇ ਖੇਡਦੇ ਹੁੰਦੇ ਸੀਗੇ। ਇਹ ਸੰਗਰਾਹੂਰ ਵਾਲੇ ਮੇਲਾ ਵੀ ਕਰਾਉਂਦੇ। ਇੱਕ ਵਾਰੀ ਅਸੀਂ ਇੱਥੇ ਅਖਾੜਾ ਵੇਖਣ ਆਏ ਸੀਗੇ, ਸੰਦੀਪ ਅਖਤਰ ਦਾ ਅਖਾੜਾ ਲੱਗਿਆ ਸੀਗਾ ਸ਼ਾਇਦ ਉਦੋਂ। ਉੱਡ ਜਾ ਮੋਰਨੀ ਵਾਲਾ, ਉੱਡ ਜਾ ਮੋਰਨੀ ਹੈ ਤੇਰੇ ਮਗਰ ਬੰਦੂਕਾਂ ਵਾਲੇ। ਇਹ ਸੰਗਰਾਹੂਰ ਦੀ ਫਿਰਨੀ ਹੈ। ਪਿੰਡ ਸੰਗਰਾਹੂਰ ਦੀ ਫਿਰਨੀ ਤੇ ਇੱਥੋਂ ਪਹਿਲਾਂ ਮੇਰਾ ਸੀਗਾ ਮੂਡ ਕੇ ਪਹਿਲਾਂ ਮੈਂ ਜਾਵਾਂ ਚੰਨੀਆਂ, ਪਰ ਉਹ ਪਿੱਛੇ ਬਾਈ ਕਹਿੰਦੇ ਪਹਿਲਾਂ ਵੀ ਤੁਸੀਂ ਜਾਓ ਜਨੇਰੀਆਂ, ਜਨੇਰੀਆਂ ਤੋਂ ਬਾਅਦ 'ਚ ਜਾਇਓ ਜੀ ਚੰਨੀਆਂ। ਜਨੇਰੀਆਂ ਇੱਥੋਂ ਨੇੜੇ ਪੈਂਦਾ, ਤਾਂ ਫਿਰ ਹੁਣ ਪਹਿਲਾਂ ਚੱਲਦੇ ਹਾਂ ਜਨੇਰੀਆਂ ਨੂੰ। ਆ ਸਾਹਮਣੇ ਖੱਬੇ ਆਪਣੇ ਜਾਂਦੀ ਹੈ ਪਿੰਡ ਡੋੜ ਨੂੰ, ਤੇ ਹੁਣ ਆਪਾਂ ਜਾਵਾਂਗੇ ਜਨੇਰੀਆਂ ਨੂੰ ਪਹਿਲਾਂ। ਹੁਣ ਚੱਲਦੇ ਹਾਂ ਜੀ ਆਪਾਂ ਪਿੰਡ ਜਨੇਰੀਆਂ। ਜਨੇਰੀਆਂ ਜ਼ਿਲ੍ਹਾ ਫਰੀਦਕੋਟ ਦਾ ਪਿੰਡ ਹੈ। ਜਨੇਰੀਆਂ ਨੂੰ ਵੀ ਆਪਾਂ ਕੱਚੇ ਰਾਹ ਤੇ ਸਫ਼ਰ ਕਰ ਰਹੇ ਹਾਂ।
ਇੱਕ ਨਾ ਜਿੰਨਾ ਭੈਣ ਭਰਾਵਾਂ ਨੂੰ ਫੋਟੋਗ੍ਰਾਫੀ ਦਾ ਸ਼ੌਂਕ ਹੈ ਜਾਂ ਵੀਡੀਓਗ੍ਰਾਫੀ ਦਾ, ਤਾਂ ਡਿਜ਼ਨੀ ਹੌਟਸਟਾਰ ਤੇ ਨਾ ਇੱਕ ਸੀਰੀਜ਼ ਪਈ ਆ ਫੋਟੋਗ੍ਰਾਫਰ, ਉਹ ਜ਼ਰੂਰ ਦੇਖਿਓ ਜੀ। ਉਹਦੇ 'ਚ ਬਹੁਤ ਹੀ ਬਹੁਤ ਬਰੀਕੀ ਨਾਲ ਦੱਸਿਆ ਗਿਆ ਵੀ ਇਹਦੇ ਵਾਸਤੇ ਕਿੰਨੀ ਮਿਹਨਤ ਕਰਨੀ ਪੈਂਦੀ ਆ ਤੇ ਟਿਪਸ ਦਿੱਤੀਆਂ ਹੋਈਆਂ ਉਹਦੇ 'ਚ ਬਹੁਤ ਜ਼ਬਰਦਸਤ। ਉਹਦੇ ਵਿੱਚ ਸਮੁੰਦਰ ਤਲ ਤੇ ਹੇਠਾਂ ਜਾ ਕੇ ਕਿਵੇਂ ਉਹ ਸ਼ੂਟ ਕਰਦੇ ਆ, ਬਹੁਤ ਬਰੀਕੀ ਨਾਲ ਦੱਸਿਆ ਗਿਆ ਫੋਟੋਗ੍ਰਾਫਰ ਡਿਜ਼ਨੀ ਹੌਟਸਟਾਰ ਤੇ। ਸਾਹਮਣੇ ਪਿੰਡ ਜਨੇਰੀਆਂ।